ਕੋਈ ਯੁੱਗ ਸੀ ਕਿ ਦੋਸਤ ਦੋਸਤ ਲਈ ਜਾਨ ਦੇ ਦਿੰਦਾ ਸੀ। ਬਹੁਤ ਸਾਰੇ ਗੀਤ, ਬਹੁਤ ਸਾਰੀਆਂ ਫਿਲਮਾਂ ਦੋਸਤੀ ਦੇ ਉੱਤੇ ਬਣੀਆਂ ਨੇ। ਪਰ ਅੱਜ ਕੱਲ੍ਹ ਦੇ ਇਸ, ਕਹਿ ਦਈਏ, ਮਾਡਰਨ ਯੁੱਗ ਦੇ ਵਿੱਚ ਦੋਸਤੀ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਪਰ ਸਾਨੂੰ ਅਜਿਹੀ ਇੱਕ ਜੋੜੀ ਮਿਲ ਗਈ ਜਿਹੜੀ ਦੋਸਤੀ ਦੇ ਲਈ ਤਿਆਗ ਕਰ ਰਹੀ ਹੈ, ਇੰਨਾ ਤਿਆਗ ਕਰ ਰਹੀ ਹੈ ਕਿ ਉਹਨਾਂ ਦੇ ਘਰ-ਬਾਰ ਚਲੇ ਗਏ, ਦੁਸ਼ਮਣੀ ਜਿਹੜੀ ਜੱਗ ਨਾਲ ਲੈ ਲਈ। ਹੁਣ ਤੁਹਾਨੂੰ ਹੋਰ ਹੈਰਾਨੀ ਹੋਊਗੀ ਜਦੋਂ ਮੈਂ ਕਹਾਂਗਾ ਕਿ ਇਹ ਜੋੜੀ ਦੋ ਲੜਕੀਆਂ ਦੀ ਹੈ। ਉਸ ਲੜਕੀ ਜਿਸ ਨੂੰ ਜੱਗ ਦੇ ਵਿੱਚ ਕਮਜ਼ੋਰ ਸਮਝਿਆ ਜਾਂਦਾ।
सर, लोगों की बुरी चीजें सुननी पड़ी, आंखें नजर गंदी चीजें देखनी पड़ी। इवन हम दोनों को तक मतलब लोगों ने नहीं छोड़ा कि अच्छा, इनके बीच में भी कुछ होगा।
ਪੈਸੇ ਵੀ ਲੈ ਕੇ ਦੇਣਾ, ਗਾਲਾਂ ਵੀ ਸੁਣਨੀਆਂ, ਮਾਰ ਵੀ ਖਾਣਾ। ਤਾਂ ਫਿਰ ਘਰ ਤੋਂ ਬਾਹਰ ਕੱਢਿਆ। ਫਿਰ ਇਹਨਾਂ ਨੂੰ ਮੈਂ ਫੋਨ ਕਰਿਆ, ਇਹਨਾਂ ਨੇ ਮੈਨੂੰ ਆਪਣੇ ਕੋਲ ਰੱਖਿਆ। ਮੇਰੇ ਕਰਕੇ ਫਿਰ ਇਹਨਾਂ ਦਾ ਵੀ ਘਰ ਖਰਾਬ।